ਸ਼ਹੀਦੀ ਪੰਦਰਵਾੜੇ ਸੰਬੰਧੀ ਪਿਛਲੇ 29 ਸਾਲਾਂ ਤੋਂ ਲਗਾਤਾਰ ਚੱਲਦਾ ਆ ਰਿਹਾ ਅਲੌਕਿਕ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਵਾਨਾ ਹੁੰਦਾ ਹੋਇਆ ਗੁਰਦੁਆਰਾ ਮਹਿਤੇਆਣਾ ਸਾਹਿਬ ਜਾ ਕੇ ਸਮਾਪਤ ਹੁੰਦਾ ਹੈ। ਇਹ ਨਗਰ ਕੀਰਤਨ ਬਾਬਾ ਜੋਰਾਵਰ ਸਿੰਘ ਜੀ ਮਹਿੰਦੀਆਣਿਆਂ ਵਾਲਿਆਂ ਨੇ ਸ਼ੁਰੂ ਕੀਤਾ ਸੀ ਤੇ ਲਗਾਤਾਰ ਹੁਣ ਤੱਕ ਚੱਲਦਾ ਆ ਰਿਹਾ ਹੈ। ਬਾਬਾ ਜੀ ਤੋਂ ਬਾਅਦ ਹੁਣ ਉਹਨਾਂ ਦੇ ਪੋਤਰੇ ਭਾਈ ਕੁਲਵੰਤ ਸਿੰਘ ਜੀ ਹੋਣਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਘੋੜੇ, ਊਂਟ, ਹਾਥੀਆਂ ਦੇ ਦ੍ਰਿਸ਼ ਟਰੈਕਟਰ ਟਰਾਲੀਆਂ ਉੱਤੇ ਫਿਲਮਾਏ ਗਏ ਹਨ। ਇਹ ਦ੍ਰਿਸ਼ ਉਸ ਸਮੇਂ ਦੀਆਂ ਯਾਦਾਂ ਨੂੰ ਤਾਜ਼ਾ ਕਰਵਾਉਂਦੇ ਹਨ, ਜਿਸ ਸਮੇਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲ੍ਹਾ ਛੱਡਿਆ ਸੀ। ਜਿਨ੍ਹਾਂ ਥਾਵਾਂ ਤੋਂ ਗੁਰੂ ਸਾਹਿਬ ਗਏ ਸਨ, ਇਹ ਨਗਰ ਕੀਰਤਨ ਉਹਨਾਂ ਥਾਵਾਂ ਤੋਂ ਹੁੰਦਾ ਹੋਇਆ ਮਸਤੂਆਣਾ ਸਾਹਿਬ 5 ਜਨਵਰੀ ਤੱਕ ਪਹੁੰਚਦਾ ਹੈ। ਅੱਜ ਇਹ ਨਗਰ ਕੀਰਤਨ ਰੂਪਨਗਰ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸਵੇਰੇ 3 ਵਜੇ ਪਹੁੰਚਿਆ ਅਤੇ ਉੱਥੇ ਕੁਝ ਸਮਾਂ ਸੰਗਤਾਂ ਵੱਲੋਂ ਆਰਾਮ ਕੀਤਾ ਗਿਆ ਤੇ ਸਵੇਰੇ 11 ਵਜੇ ਉੱਥੋਂ ਬਾਬਾ ਬਚਿੱਤਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਕੋਟਲਾ ਨਿਹੰਗ ਖਾਂ ਵਿਖੇ ਹੁੰਦਾ ਹੋਇਆ ਇਹ ਨਗਰ ਕੀਰਤਨ ਸ੍ਰੀ ਚਮਕੌਰ ਸਾਹਿਬ ਰਵਾਨਾ ਹੋਇਆ। ਰਸਤੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਨਗਰ ਕੀਰਤਨ ਦੇ ਰੰਗੀਲਪੁਰ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਤੇ ਪੰਜ ਪਿਆਰਿਆਂ ਤੇ ਬਾਕੀ ਜਥੇ ਨੂੰ ਸਰੋਪਾ ਪਾ ਕੇ ਸੰਗਤਾਂ ਨੂੰ ਚਾਹ ਪਾਣੀ ਛਕਾਇਆ। ਇਸ ਤੋਂ ਬਾਅਦ ਇਹ ਨਗਰ ਕੀਰਤਨ ਅੱਗੇ ਵੱਲ ਰਵਾਨਾ ਹੋਇਆ। ਨਗਰ ਕੀਰਤਨ ਗੁਰੂ ਸਾਹਿਬ ਦੀ ਜੀਵਨੀ ਸੁਣਾ ਰਹੇ ਬਾਬਾ ਜੀ ਨੇ ਕਿਹਾ ਕਿ ਨਗਰ ਕੀਰਤਨ ਵਿੱਚ ਜੋ ਸੰਗਤ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਆ ਰਹੀ ਹੈ, ਇਸੇ ਤਰ੍ਹਾਂ ਇਹ ਨਗਰ ਕੀਰਤਨ ਵਿੱਚ ਇਹ ਸੰਗਤਾਂ ਨੰਗੇ ਪੈਰੀਂ ਹਾਜ਼ਰੀ ਲਗਵਾਉਂਦੀਆਂ ਹਨ। ਇਸ ਮੌਕੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਨੇ ਕਿਹਾ ਕਿ ਇਸ ਨਗਰ ਕੀਰਤਨ ਦੇ ਅੱਜ ਪਿੰਡ ਰੰਗੀਲਪੁਰ ਵਿਖੇ ਪਹੁੰਚਣ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਆਪਣੀ ਹਾਜ਼ਰੀ ਲਗਵਾਈ ਹੈ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਘੱਟੋ ਘੱਟ 15 ਸਾਲ ਦਾ ਮੈਨੂੰ ਦੇਖ ਰਿਹਾ। ਕਹਿੰਦੇ ਆ ਵੀ ਮਹਾਰਾਜ ਦਾ, ਹੁਣ ਇਹਨਾਂ ਨੇ ਮਨ ਬਣਾ ਲਿਆ ਵੀ ਅਸੀਂ ਉੱਧਰੋਂ ਮਹਾਰਾਜ ਦਾ ਤੇ ਆ ਕੇ ਫਿਰ ਇਸ ਪਾਸੇ ਅਸੀਂ ਜਾਵਾਂਗੇ।
ਜੈਲਦਾਰ ਸਾਹਿਬ, ਨਗਰ ਕੀਰਤਨ ਨਿਕਲਿਆ, ਕਿਸ ਜਗ੍ਹਾ ਤੋਂ ਕਿਸ ਥਾਂ ਤੇ ਜਾਂਦਾ ਨੇ?
ਇਹ ਨਗਰ ਕੀਰਤਨ 6 ਤੇ 7 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਤੇ ਇਹਦੀ ਸਮਾਪਤੀ 5 ਜਨਵਰੀ ਨੂੰ ਮਹਿਤੇਆਣਾ ਸਾਹਿਬ ਹੁੰਦੀ ਹੈ। ਇਹ ਬਾਬਾ ਜੋਰਾਵਰ ਸਿੰਘ ਨੇ ਇਹ ਸ਼ੁਰੂ ਕੀਤਾ ਸੀ ਤੇ ਹੁਣ ਉਹਨਾਂ ਦੇ ਜਿਹੜੇ ਪੋਤਰੇ ਹੈ, ਉਹ ਭਾਈ ਜੋਗਾ ਸਿੰਘ ਜੀ, ਉਹ ਇਹਦੀ ਰਹਿਨੁਮਾਈ ਕਰਦੇ ਹੈ ਤੇ ਇਹਦੇ ਨੰਗੇ ਪੈਰੀ ਸਾਰੀ ਸੰਗਤ ਉੱਥੋਂ ਚੱਲਦੀ ਹੈ ਤੇ ਹੌਲੀ ਹੌਲੀ ਪੜਾਅ ਦਰ ਪੜਾਅ, ਕੱਲ੍ਹ ਘਨੌਲੀ ਵਿਖੇ ਸੀ ਤੇ ਰਾਤੀ 3 ਵਜੇ ਇਹ ਭੱਠਾ ਸਾਹਿਬ ਸੀ ਤੇ ਅੱਜ ਰੰਗੀਲਪੁਰ ਦੇ ਵਿੱਚ ਸਰਦਾਰ ਜਗਮੋਹਨ ਸਿੰਘ ਜੀ, ਰਮਨੀਤ ਰਾਣਾ ਕੰਗ ਜੀ, ਸਮੁੱਚੀ ਨਗਰ ਵਾਸੀਆਂ ਦੀ ਸਾਰੀ ਸੰਗਤ ਨੇ ਅੱਜ ਸਵਾਗਤ ਕੀਤਾ ਹੈ ਨਗਰ ਕੀਰਤਨ ਦਾ। ਤੇ ਮੈਂ ਸਮਝਦਾ ਕਿ ਗੁਰੂ ਕਾ ਜਿਹੜਾ ਲੰਗਰ ਹੈ ਛੋਲੇ ਭਟੂਰਿਆਂ ਦਾ, ਉਹ ਵੀ ਜਗਮੋਹਨ ਸਿੰਘ ਜੀ ਦੇ ਪਰਿਵਾਰ ਤੇ ਸ਼ੇਰ ਸਿੰਘ ਜੀ ਦੇ ਪਰਿਵਾਰ ਦੇ ਵੱਲੋਂ ਇਹ ਲਗਾਇਆ ਗਿਆ ਹੈ। ਸੋ ਇਹਦੇ ਵਿੱਚ ਖਾਸੀਅਤ ਇਹੀ ਹੈ ਕਿ ਸਾਰੀਆਂ ਸੰਗਤਾਂ ਜਿਹੜੀਆਂ ਨੰਗੇ ਪੈਰ ਜਾਂਦੀਆਂ, ਉਹੀ ਅਹਿਸਾਸ ਜਿਸ ਤਰ੍ਹਾਂ ਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਹੁੰਦੇ ਹੋਏ ਗਏ ਹੈ ਤੇ ਇਹ ਵੀ ਨਗਰ ਕੀਰਤਨ ਉੱਦਾਂ ਹੀ ਗੁਰੂ ਗੋਬਿੰਦ ਸਿੰਘ ਦੇ ਮਾਰਗ ਜਿੱਥੇ ਜਿੱਥੇ ਗੁਰੂ ਜੀ ਗਏ, ਉਸ ਰਾਹ ਨੂੰ ਜਾ ਕੇ ਫਿਰ 5 ਜਨਵਰੀ ਨੂੰ ਇਹਦੀ ਸਮਾਪਤੀ ਹੁੰਦੀ ਹੈ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨਤਮਸਤਕ ਹੋ ਕੇ ਗੁਰੂ ਦਾ ਜੋ ਸ਼ਹੀਦੀ ਪੰਦਰਵਾੜਾ ਚੱਲਦਾ, ਉਹਦੇ ਵਿੱਚ ਆਪਣਾ ਗੁਰਬਾਣੀ ਸੁਣਦੀਆਂ ਹੈ ਤੇ ਗੁਰਬਾਣੀ ਪੜ੍ਹਦੀਆਂ ਤੇ ਗੁਰਬਾਣੀ ਦਾ ਉਚਾਰਨ ਹੁੰਦਾ ਹੈ ਤੇ ਬਹੁਤ ਸੰਗਤਾਂ ਇਹਦਾ ਲਾਹਾ ਲੈਂਦੀਆਂ।